ਪੰਜਾਬੀ ਦਾ ਗਾਣਾ ਕਿ ਚੱਲਦੀ ਗੰਡਾਸੀ ਵੇਖ ਵੇਖ ਕੇ ਸਭ ਛੱਡ ਕੇ ਜੁੰਡੀ ਦੇ ਯਾਰ ਮੇਰੇ। ਜਿਨ੍ਹਾਂ ਦਾ ਆਪਣਾ ਕੋਈ ਸਟੈਂਡ ਨਹੀਂ ਹੈ, ਸਾਈਕਲ ਦਾ ਵੀ ਸਟੈਂਡ ਹੁੰਦਾ, ਜਿਨ੍ਹਾਂ ਦਾ ਆਪਣਾ ਕੋਈ ਸਟੈਂਡ ਨਹੀਂ, ਉਹਨਾਂ ਨਾਲ ਲੋਕ ਵੀ ਸਟੈਂਡ ਨਹੀਂ ਕਰਦੇ। ਕੱਲ੍ਹ ਪਰਸੋਂ ਤੋਂ ਇੱਕ ਫੋਟੋ ਵਾਇਰਲ ਕਰਤੀ ਹੈ ਜਿਹੜੀ ਕਿ ਮੇਰੀ ਭਾਣਜੀ ਦੇ ਨਾਲ ਮੇਰੀ ਫੋਟੋ ਹੈ, ਅੱਜ ਤੋਂ 15 ਸਾਲ ਪੁਰਾਣੀ ਸਾਡੀ ਫੋਟੋ ਹੈ ਅਤੇ ਪਰਿਵਾਰ ਦੇ ਵਿੱਚ ਇਸ ਤਰ੍ਹਾਂ ਦੀਆਂ ਐਲੀਗੇਸ਼ਨ, ਮਤਲਬ ਫੋਟੋ ਨੂੰ ਅਸ਼ਲੀਲ ਉਹ ਦਿਖਾ ਕੇ ਇਹਨੇ ਜਿਹੜਾ ਜਿਸ ਤਰ੍ਹਾਂ ਦਾ ਇਹ ਕੀਤਾ ਇਹ।
ਨੇ ਸ਼ਕੂਨੀ ਦਾ ਨਾਮ ਤੁਹਾਨੂੰ ਦਿੱਤਾ ਗਿਆ, ਜਦੋਂ ਇਹੋ ਜਿਹੇ ਸ਼ਬਦਾਂ ਦੇ ਨਾਲ ਤੁਹਾਨੂੰ ਉਹਨਾਂ ਨੇ ਨਿਵਾਜ਼ਿਆ ਤਾਂ ਫਿਰ ਕਿਵੇਂ ਤੁਸੀਂ ਦੇਖਦੇ ਹੋ, ਕਿਵੇਂ ਤੁਹਾਨੂੰ ਲੱਗਾ ਕਿ ਪਹਿਲਾਂ ਇੱਕ ਹੀ ਪਾਰਟੀ ਦੇ ਵਿੱਚ ਰਹਿ ਕੇ ਇਕੱਠੇ ਕੰਮ ਕੀਤਾ ਭਾਈਬੰਦੀ ਦੇ ਤੌਰ ਤੇ, ਹੁਣ ਟਿਕਟ ਨਹੀਂ ਮਿਲੀ ਤਾਂ ਇਹੋ ਜਿਹੀਆਂ ਗੱਲਾਂ ਜਿਹੜੀਆਂ ਉਹਨਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ?
ਮੈਂ ਪਹਿਲਾਂ ਵੀ ਕਿਹਾ ਸੀ ਕਿ ਮਹਾਭਾਰਤ ਦੇ ਵਿੱਚ ਦੁਰਯੋਧਨ ਜਦੋਂ ਪੈਦਾ ਹੋਇਆ ਤਾਂ ਉਹਨਾਂ ਨੇ ਕਿਹਾ ਸੀ ਕਿ ਇਹਨੂੰ ਜੰਮਦੇ ਨੂੰ ਹੀ ਮਾਰ ਦਿਓ, ਨਹੀਂ ਇਹ ਪਰਿਵਾਰ ਨੂੰ ਖਤਮ ਕਰ ਦੇਗਾ। ਇਸ ਬੰਦੇ ਨੇ ਆਪਣੇ ਪਰਿਵਾਰ ਦੀ ਪੁਰਾਣੀ ਹਿਸਟਰੀ, ਉਹਦੀ ਲੈਗੇਸੀ ਸਾਰੀ ਖਤਮ ਕਰਕੇ ਅੱਜ ਪੰਜਾਬ ਪਰਿਵਾਰ ਹੈ ਜਿਹੜਾ ਉਹ ਕਾਂਗਰਸ ਤੋਂ ਬਾਹਰ ਚਲੇ ਗਿਆ। 2.5 ਸਾਲ ਹੋ ਗਏ ਮੈਨੂੰ ਵੱਖ-ਵੱਖ ਏਜੰਸੀਆਂ ਪੂਰਾ ਨੱਪ ਰਹੀਆਂ, ਪੂਰਾ ਤੰਗ ਕਰ ਰਹੀਆਂ, ਨੋਟਿਸ ਆ ਰਹੇ, ਮੈਂ ਜਦ ਮੈਨੂੰ ਬੁਲਾਇਆ, ਮੈਨੂੰ ਹੈਰਾਨ ਕਰਿਆ। 2.5 ਸਾਲ ਦੇ ਵਿੱਚ ਕਿਆ ਕੱਢ ਲਿਆ ਜੀ ਮੇਰੇ ਖਿਲਾਫ? ਕੋਈ ਮੇਰੇ ਖਿਲਾਫ ਐਲੀਗੇਸ਼ਨ ਹੈ? ਮੈਂ ਜਿਸ ਤਰ੍ਹਾਂ ਦਾ ਸਾਫ ਸੁਥਰਾ ਸੀਗਾ ਉਸ ਤਰ੍ਹਾਂ ਹੀ ਸਾਫ ਸੁਥਰਾ ਨਿਕਲਿਆ ਹੈ ਨਾ। ਮੇਰੇ ਖਿਲਾਫ ਤਾਂ Interview ਵੀ ਕੀਤੀ ਸੀ ਮੁੱਖ ਮੰਤਰੀ ਨੇ, ਇੱਕ ਬੰਦੇ ਨੂੰ ਬਿਠਾ ਕੇ ਕਿ ਜੀ ਤੋਂ 2 ਕਰੋੜ ਰੁਪਈਆ ਲੈ ਲਓ। ਕਿੱਥੇ ਅੱਜ ਉਹ ਬੰਦਾ? ਕਹਿੰਦੇ ਸੀ ਅਸੀਂ ਇਹਨੂੰ DSP ਦੀ ਨੌਕਰੀ ਦੇਣੀ, ਦੇਤੀ। ਮੇਰੇ ਪਾਸ ਇੱਕ ਸੋਚ ਹੈ, ਮੇਰੀ ਆਪਣੀ ਪੜ੍ਹਾਈ ਹੈ, ਮੈਂ PhD ਕੀਤੀ ਹੈ ਅਤੇ ਇਹ ਗੱਲਾਂ ਸਿੱਖੀਆਂ ਸਮਝੀਆਂ।
ਲੋਕ ਸਭਾ ਹਲਕਾ ਜਲੰਧਰ ਹੌਟ ਸੀਟ ਬਣਿਆ ਹੋਇਆ ਹੈ। ਲਗਾਤਾਰ ਹਰ ਇੱਕ ਪਾਰਟੀ ਦੇ ਉਮੀਦਵਾਰ ਦੇ ਵੱਲੋਂ ਚੋਣ ਪ੍ਰਚਾਰ ਵੀ ਜਿਹੜਾ ਕੀਤਾ ਜਾ ਰਿਹਾ। ਇਸ ਦੇ ਨਾਲ ਨਾਲ ਇੱਕ ਦੂਸਰੇ ਦੇ ਉੱਤੇ ਤੰਜ ਕੱਸਣ ਦਾ ਜਿਹੜਾ ਸਿਲਸਿਲਾ ਉਹ ਵੀ ਲਗਾਤਾਰ ਜਾਰੀ ਹੈ। ਸਾਡੇ ਨਾਲ ਇਸ ਵਕਤ ਮੌਜੂਦ ਨੇ ਕਾਂਗਰਸ ਤੋਂ ਉਮੀਦਵਾਰ Charanjit Singh Channi, ਗੱਲਬਾਤ ਕਰਦੇ ਆ। ਸਰ, ਸਭ ਤੋਂ ਪਹਿਲਾਂ ਡੇਲੀ ਪੋਸਟ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ, ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।
ਜਾਨਣਾ ਚਾਹਾਂਗੀ ਚੋਣ ਪ੍ਰਚਾਰ ਕਿਵੇਂ ਦਾ ਚੱਲ ਰਿਹਾ?
ਬਹੁਤ ਵਧੀਆ ਚੱਲ ਰਿਹਾ ਜੀ, ਲੋਕਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਅਤੇ ਲੋਕ ਉਮੜ ਕੇ ਅੱਗੇ ਆ ਰਹੇ ਆ ਅਤੇ ਮੈਨੂੰ ਮੇਰੀ ਉਮੀਦ ਤੋਂ ਜ਼ਿਆਦਾ ਜਿਹੜਾ ਲੋਕਾਂ ਵੱਲੋਂ ਪਿਆਰ ਮਿਲ ਰਿਹਾ।
ਲੋਕਾਂ ਦੇ ਵਿੱਚ ਜਦੋਂ ਤੁਸੀਂ ਜਾ ਰਹੇ ਹੋ, ਲੋਕਾਂ ਦੀ ਕੀ ਆਵਾਜ਼ ਹੈ, ਕੀ ਖਾਸ ਹੈ ਚੰਨੀ ਸਾਹਿਬ 'ਚ ਜਿਹੜਾ ਲੋਕ ਬਹੁਤ ਜ਼ਿਆਦਾ ਪਸੰਦ ਕਰ ਰਹੇ ਨੇ?
ਤੁਸੀਂ ਕਹਿ ਤਾਂ ਰਹੇ ਹੋ ਪਸੰਦ ਕਰਦੇ, ਤੁਹਾਨੂੰ ਵੀ ਪਤਾ ਹੈ। ਤਾਂ ਇਹ ਇੱਕ ਆਪਣਾ ਪਿਆਰ ਹੁੰਦਾ ਆਪਸ ਦੇ ਵਿੱਚ। ਅਤੇ ਜੋ ਮੇਰਾ ਕਿਰਦਾਰ ਰਿਹਾ ਪਿੱਛੇ, ਜਿਸ ਤਰੀਕੇ ਦੇ ਨਾਲ ਮੈਂ ਕੰਮ ਕੀਤੇ ਹੈ, ਮੈਂ ਐਜ ਮੁੱਖ ਮੰਤਰੀ ਜਿਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਵਿਚਰਿਆ, ਜਿਸ ਤਰੀਕੇ ਦੇ ਨਾਲ ਮੈਂ ਕਿਸਾਨਾਂ ਦੇ ਨਾਲ, ਦੁਕਾਨਦਾਰਾਂ ਦੇ ਨਾਲ, ਨੌਜਵਾਨਾਂ ਦੇ ਨਾਲ, ਗਰੀਬ ਲੋਕਾਂ ਦੇ ਨਾਲ ਖੜ੍ਹਿਆ, ਉਸ ਕਰਕੇ ਲੋਕ ਹੈ ਜਿਹੜੇ ਅੱਜ ਪਿਆਰ ਕਰ ਰਹੇ ਆ। ਜਿਸ ਤਰੀਕੇ ਦੇ ਨਾਲ ਮੈਂ ਪੰਜਾਬ ਨੂੰ, ਪੰਜਾਬ ਦੀ ਹਮੇਸ਼ਾ ਮੂਹਰੇ ਹੋ ਕੇ ਪੰਜਾਬ ਦੇ ਲਈ ਖੜ੍ਹਿਆ, ਕਿਸਾਨਾਂ ਦੇ ਲਈ ਖੜ੍ਹਿਆ, ਉਹ ਚੀਜ਼ਾਂ ਲੋਕਾਂ ਦੇ ਵਿਚਕਾਰ ਅੱਜ ਆਈਆਂ ਹੋਈਆਂ।
ਚੰਨੀ ਸਾਹਿਬ, ਦੇਖਿਆ ਜਾਵੇ ਤਾਂ ਕਾਂਗਰਸ ਦੇ ਵਿੱਚ ਕਾਟੋ ਕਲੇਸ਼ ਬਹੁਤ ਜ਼ਿਆਦਾ ਚੱਲਦਾ ਪਿਆ। ਜਿਵੇਂ ਬਿਕਰਮ ਸਿੰਘ ਚੌਧਰੀ ਹੋਣਾਂ ਦੀ ਗੱਲ ਕਰੀਏ ਤਾਂ ਬੜੇ ਸਾਰੇ ਆਰੋਪ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਤੁਹਾਡੇ ਬਾਰੇ ਬੋਲਦੇ ਹੋਏ ਨਜ਼ਰ ਆ ਰਹੇ ਨੇ। ਕਾਰਨ ਕੀ ਹੈ? ਇੱਕ ਪਾਸੇ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੁੰਦੀਆਂ ਨੇ, ਤੁਸੀਂ ਉਹਨਾਂ ਨੂੰ ਆਪਣਾ ਭਾਈ ਕਹਿੰਦੇ ਹੋ, ਤੇ ਹੁਣ ਭਾਈਬੰਦੀ ਕਿੱਥੇ ਗਈ ਉਹਨਾਂ ਵੱਲੋਂ?
ਦੇਖੋ, ਇਹ ਹੈ ਕਿ ਇੱਕ ਪੰਜਾਬੀ ਦਾ ਗਾਣਾ ਕਿ ਚੱਲਦੀ ਗੰਡਾਸੀ ਵੇਖ ਵੇਖ ਕੇ ਸਭ ਛੱਡ ਕੇ ਜੁੰਡੀ ਦੇ ਯਾਰ ਮੇਰੇ। ਜਿਹੜੇ ਲੋਕ ਕਦਰਾਂ ਕੀਮਤਾਂ 'ਤੇ ਨਹੀਂ ਖੜ੍ਹਦੇ, ਜਿਹੜੇ ਲੋਕ ਆਪਣੀ ਵਿਰਾਸਤ ਨੂੰ, ਆਪਣੇ ਬਾਪ ਦਾਦਿਆਂ ਦੀ ਦਿੱਤੀ ਹੋਈ ਵਿਰਾਸਤ ਨੂੰ ਨਹੀਂ ਸਾਂਭਦੇ, ਜਿਹੜੇ ਲੋਕ ਰੋਜ਼ ਨਵਾਂ ਪਾਰਟੀ ਦੇ ਵਿੱਚ ਜਾਂਦੇ ਹੈ ਔਰ ਲਾਲਚ ਔਰ ਡਰ ਦੇ ਵੱਸ ਪੈ ਕੇ ਪਾਰਟੀਆਂ ਬਦਲਦੇ ਹੈ, ਜਿਨ੍ਹਾਂ ਦਾ ਆਪਣਾ ਕੋਈ ਸਟੈਂਡ ਨਹੀਂ ਹੈ, ਸਾਈਕਲ ਦਾ ਵੀ ਸਟੈਂਡ ਹੁੰਦਾ, ਜਿਨ੍ਹਾਂ ਦਾ ਆਪਣਾ ਕੋਈ ਸਟੈਂਡ ਨਹੀਂ, ਉਹਨਾਂ ਨਾਲ ਲੋਕ ਵੀ ਸਟੈਂਡ ਨਹੀਂ ਕਰਦੇ। ਇਸ ਕਰਕੇ ਲੋਕਾਂ ਨੇ ਉਹ ਨਕਾਰ ਦਿੱਤੇ ਹੈ। ਤਾਂ ਕਾਂਟੋ ਕਲੇਸ਼ ਹੁਣ ਕੋਈ ਨਹੀਂ ਹੈ। ਜਿਹੜੇ ਕਲੇਸ਼ੀ ਸੀਗੇ ਉਹ ਆਪਣੇ ਆਪ ਬਾਹਰ ਚਲੇ ਗਏ।
ਇਹ ਤਾਂ ਪਾਰਟੀ ਨੇ ਬਰਖਾਸਤ ਉਹਨਾਂ ਨੂੰ ਕਰ ਦਿੱਤਾ ਹੈ ਨਾ, ਕੀ ਕਾਰਨ ਕੀ ਰਿਹਾ ਹੈ? ਵੀ ਇਹ ਵੀ ਗੱਲ ਸਾਹਮਣੇ ਆ ਰਹੀ, ਕਹਿੰਦੇ ਵੀ ਉਹਨਾਂ ਨੇ ਤੁਹਾਡੇ ਖਿਲਾਫ ਟਿੱਪਣੀਆਂ ਕੀਤੀਆਂ ਨੇ ਤਾਂ ਪਾਰਟੀ ਦੇ ਵੱਲੋਂ ਐਕਸ਼ਨ ਲਿਆ ਗਿਆ।
ਦੇਖੋ, ਰਾਜਨੀਤਿਕ ਟਿੱਪਣੀਆਂ ਕੋਈ ਕਰੇ ਤਾਂ ਮੈਨੂੰ ਵੀ, ਮੈਂ ਵੀ welcome ਕਰਦਾ। ਕ੍ਰਿਟੀਸਿਜ਼ਮ ਹਰ ਬੰਦੇ ਦਾ ਹੋਣਾ ਚਾਹੀਦਾ। ਕ੍ਰਿਟੀਸਿਜ਼ਮ ਦੇ ਬਿਨਾਂ ਬੰਦਾ ਆਪਣੇ ਆਪ ਨੂੰ ਸੁਧਾਰਦਾ ਨਹੀਂ ਹੈ, ਲੇਕਿਨ ਕ੍ਰਿਟੀਸਿਜ਼ਮ ਦਾ ਇੱਕ ਮਿਆਰ ਹੋਣਾ ਚਾਹੀਦਾ। ਗੰਦੇ ਔਰ ਬਹੁਤ ਹੀ ਗਿਰੇ ਹੋਏ ਕ੍ਰਿਟੀਸਿਜ਼ਮ ਹੈ ਜਿਹੜੇ, ਉਹ ਇੱਕ ਮਿਆਰ ਤੋਂ ਥੱਲੇ ਬੰਦਾ ਚਲੇ ਜਾਂਦਾ, ਉਹ ਫਿਰ ਨਿੱਘਰਦਾ ਹੀ ਚਲੇ ਜਾਂਦਾ। ਇਸੇ ਤਰ੍ਹਾਂ ਇਹ ਜਿਹੜਾ ਵਿਕਰਮ ਹੈ, ਇਸ ਨੇ ਔਰ ਕੱਲ੍ਹ ਪਰਸੋਂ ਤੋਂ ਇੱਕ ਫੋਟੋ ਵਾਇਰਲ ਕਰਤੀ ਹੈ, ਜਿਹੜੀ ਕਿ ਮੇਰੀ ਭਾਣਜੀ ਦੇ ਨਾਲ ਮੇਰੀ ਫੋਟੋ ਹੈ। ਅੱਜ ਤੋਂ 15 ਸਾਲ ਪੁਰਾਣੀ ਸਾਡੀ ਫੋਟੋ ਹੈ ਅਤੇ ਪਰਿਵਾਰ ਦੇ ਵਿੱਚ ਇਸ ਤਰ੍ਹਾਂ ਦੀਆਂ ਐਲੀਗੇਸ਼ਨ, ਮਤਲਬ ਫੋਟੋ ਨੂੰ ਅਸ਼ਲੀਲ ਉਹ ਦਿਖਾ ਕੇ ਇਹਨੇ ਜਿਹੜਾ ਜਿਸ ਤਰ੍ਹਾਂ ਦਾ ਇਹ ਕੀਤਾ, ਇਹ ਬਿਲਕੁਲ ਨਿੰਦਣਯੋਗ ਹੈ। ਮੈਂ ਤਾਂ ਮਤਲਬ ਆਪਣੀਆਂ ਕੁੜੀਆਂ ਨੂੰ ਥਾਣੇ ਕਚਹਿਰੀਆਂ 'ਚ ਜਾਣ ਨਹੀਂ ਦੇਣਾ ਚਾਹੁੰਦਾ, ਲੇਕਿਨ ਨਹੀਂ ਇਹਦੇ 'ਤੇ FIR ਬਣਦੀ ਹੈ, ਪਰ ਮੈਂ ਉਸ ਚੱਕਰ 'ਚ ਨਹੀਂ ਪੈਣਾ ਚਾਹੁੰਦਾ। ਪਰ ਉਹਨੂੰ ਮੈਂ ਦੱਸ ਦੇਣਾ ਚਾਹੁੰਦਾ ਕਿ ਤੂੰ ਸਾਡੇ ਪਰਿਵਾਰ ਦੇ ਉੱਪਰ ਇਸ ਤਰ੍ਹਾਂ ਦੇ ਵਾਰ ਕੀਤੇ ਹੈ ਕਿ ਬਹੁਤ ਗਲਤ ਹਰਕਤ ਕੀਤੀ ਹੈ ਤੂੰ, ਤੈਨੂੰ ਇਸ ਗੱਲ ਦਾ ਮਤਲਬ ਜ਼ਰੂਰ ਤੈਨੂੰ ਇਸ ਗੱਲ ਦਾ ਮਾਫੀ ਬਲਕਿ ਮੰਗਣੀ ਚਾਹੀਦੀ, ਪਰ ਉਸ ਬੰਦੇ ਤੋਂ ਮਾਫੀ ਦੀ ਕੋਈ ਆਸ ਨਹੀਂ। ਪਰ ਉਸ ਨੂੰ ਕਦਰਾਂ ਕੀਮਤਾਂ, ਪਰਿਵਾਰਕ ਰਿਸ਼ਤੇ ਔਰ ਪਰਿਵਾਰਕ ਸਾਂਝਾਂ ਸਹੀ ਰੱਖਣੀਆਂ ਚਾਹੀਦੀਆਂ ਸੀ। ਜਿਹੜੀ ਉਹਨੇ ਇਹ ਘਿਨਾਉਣੀ ਹਰਕਤ ਕੀਤੀ ਹੈ ਕਿ ਸਾਡੀ ਪਰਿਵਾਰ ਦੀ ਕੁੜੀ ਦੇ ਨਾਲ ਮੇਰੀ ਫੋਟੋ ਨੂੰ ਅਸ਼ਲੀਲ ਤਰੀਕੇ ਦੇ ਨਾਲ ਪੇਸ਼ ਕੀਤਾ, ਉਹ ਕਿਸੇ ਤਰ੍ਹਾਂ ਮਾਫੀ ਦੇ ਕਾਬਲ ਨਹੀਂ ਹੈ।
ਐਕਸ਼ਨ ਲਓਗੇ ਹੁਣ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ?
ਮੈਂ ਫੇਰ ਤੁਹਾਨੂੰ ਦੱਸਿਆ ਕਿ ਮੈਨੂੰ ਅੱਜ ਬਹੁਤ ਅਫਸਰਾਂ ਦੇ ਅਤੇ ਹੋਰ ਲੋਕਾਂ ਦੇ ਵੀ ਟੈਲੀਫੋਨ ਆਏ, ਪੁਲਿਸ ਦਾ ਵੀ ਟੈਲੀਫੋਨ ਆਇਆ ਕਿ ਕੁੜੀ ਤੋਂ ਦਰਖਾਸਤ ਦਵਾ ਦਿਓ, ਲੇਕਿਨ ਮੈਂ ਇਹ ਚੱਕਰ 'ਚ ਪੈਣਾ ਨਹੀਂ ਚਾਹੁੰਦਾ ਕਿ ਕੁੜੀਆਂ ਥਾਣੇ ਵਿੱਚ ਜਾਣ, ਮੈਨੂੰ ਚੰਗਾ ਨਹੀਂ ਲੱਗਦਾ।
ਚੰਨੀ ਸਾਹਿਬ, ਉਹ ਕਹਿੰਦੇ ਨੇ ਕਿ ਚੰਨੀ ਜਿਹੜੇ ਨੇ ਉਹ ਕਾਂਗਰਸ ਦੇ ਲਈ ਸ਼ਰਾਪ ਨੇ, ਸ਼ਕੂਨੀ ਦਾ ਨਾਮ ਤੁਹਾਨੂੰ ਦਿੱਤਾ ਗਿਆ। ਜਦੋਂ ਇਹੋ ਜਿਹੇ ਸ਼ਬਦਾਂ ਦੇ ਨਾਲ ਤੁਹਾਨੂੰ ਉਹਨਾਂ ਨੇ ਨਿਵਾਜ਼ਿਆ ਤਾਂ ਫਿਰ ਕਿਵੇਂ ਤੁਸੀਂ ਦੇਖਦੇ ਹੋ, ਕਿਵੇਂ ਤੁਹਾਨੂੰ ਲੱਗਾ ਕਿ ਪਹਿਲਾਂ ਇੱਕ ਹੀ ਪਾਰਟੀ ਦੇ ਵਿੱਚ ਰਹਿ ਕੇ ਇਕੱਠੇ ਕੰਮ ਕੀਤਾ ਭਾਈਬੰਦੀ ਦੇ ਤੌਰ ਤੇ, ਹੁਣ ਟਿਕਟ ਨਹੀਂ ਮਿਲੀ ਤਾਂ ਇਹੋ ਜਿਹੀਆਂ ਗੱਲਾਂ ਜਿਹੜੀਆਂ ਉਹਨਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ?
ਮੈਂ ਪਹਿਲਾਂ ਵੀ ਕਿਹਾ ਸੀ ਕਿ ਮਹਾਭਾਰਤ ਦੇ ਵਿੱਚ ਦੁਰਯੋਧਨ ਜਦੋਂ ਪੈਦਾ ਹੋਇਆ ਤਾਂ ਉਹਨਾਂ ਨੇ ਕਿਹਾ ਸੀ ਕਿ ਇਹਨੂੰ ਜੰਮਦੇ ਨੂੰ ਹੀ ਮਾਰ ਦਿਓ, ਨਹੀਂ ਇਹ ਪਰਿਵਾਰ ਨੂੰ ਖਤਮ ਕਰ ਦੇਗਾ। ਇਸ ਬੰਦੇ ਨੇ ਆਪਣੇ ਪਰਿਵਾਰ ਦੀ ਪੁਰਾਣੀ ਹਿਸਟਰੀ, ਉਹਦੀ ਲੈਗੇਸੀ ਸਾਰੀ ਖਤਮ ਕਰਕੇ ਅੱਜ ਪੰਜਾਬ ਪਰਿਵਾਰ ਹੈ ਜਿਹੜਾ ਉਹ ਕਾਂਗਰਸ ਤੋਂ ਬਾਹਰ ਚਲੇ ਗਿਆ। ਸਾਰਾ ਕੁਛ ਕਾਂਗਰਸ ਨੇ ਇਹਨਾਂ ਨੂੰ ਦਿੱਤਾ ਅਤੇ ਇਹ ਕਾਂਗਰਸ ਦੇ ਹੀ ਅੱਜ ਵੈਰੀ ਬਣ ਕੇ ਅੱਜ ਇਸ ਤਰ੍ਹਾਂ ਦੀਆਂ, ਸਿਰਫ ਇਸ ਕਰਕੇ ਵੀ ਤੂੰ MLA ਤਾਂ ਹੈਗਾ, MP ਦੀ ਟਿਕਟ ਜੇ ਨਹੀਂ ਵੀ ਮਿਲੀ ਤਾਂ ਕਿਆ ਕਰੇਗਾ। ਅਤੇ ਲੇਕਿਨ ਇਸ ਲੋਕਾਂ ਨੂੰ ਕੋਈ ਕਦਰਾਂ ਕੀਮਤਾਂ ਨਹੀਂ, ਇਹਨਾਂ ਨੂੰ ਚੌਧਰ ਚਾਹੀਦੀ ਹੈ, ਇਹਨਾਂ ਨੂੰ ਐਸ਼ ਪ੍ਰਸਤੀ ਚਾਹੀਦੀ ਹੈ, ਇਹਨਾਂ ਨੂੰ ਵੱਡੀਆਂ ਗੱਡੀਆਂ ਚਾਹੀਦੀਆਂ, ਇਹਨਾਂ ਨੂੰ ਦਿੱਲੀ ਦੇ ਵਿੱਚ ਘਰ ਚਾਹੀਦਾ, ਇਹਨਾਂ ਨੂੰ Z+ ਜਾਂ Y security ਚਾਹੀਦੀ ਜਿਹੜੀ ਮਿਲ ਗਈ ਹੈ, ਇਹਦੇ ਵਿੱਚ ਇਹ ਖੁਸ਼ ਹੁੰਦੇ ਆ ਇਹ ਲੋਕ ਕਿਸੇ ਤਰ੍ਹਾਂ ਵੀ, ਕਿਉਂਕਿ ਉਹ ਜਿਹੜੇ ਬਜ਼ੁਰਗਾਂ ਵਾਲੀ ਗੱਲ ਸੀ ਉਹ ਤਾਂ ਇਹਨਾਂ 'ਚ ਰਹੀ ਨਹੀਂ, ਇਹ ਤਾਂ ਐਸ਼ ਪ੍ਰਸਤੀ 'ਚ ਪਲੇ ਅਤੇ ਐਸ਼ ਪ੍ਰਸਤੀ ਚਾਹੁੰਦੇ ਆ।
ਚੰਨੀ ਸਾਹਿਬ ਕਹਿੰਦੇ ਨੇ, ਇਹਨਾਂ ਨੇ ਕਿਹਾ, ਕਹਿੰਦੇ ਪਾਰਟੀ ਨੇ ਚੰਨੀ ਸਾਹਿਬ 'ਚ ਕੀ ਦੇਖਿਆ ਹਨਾ?
ਆਪਾਂ ਉਸ ਦੀ ਗੱਲ ਛੱਡ ਕੇ ਕੁਛ ਹੋਰ ਕਰ ਲਈਏ।
ਫਿਰ ਵੀ ਬਿਲਕੁਲ ਇੱਕ ਸਵਾਲ ਹੈ, ਕਹਿੰਦੇ ਵੀ ਪਾਰਟੀ, ਕਹਿੰਦੇ ਵੀ ਜਦੋਂ ਵਿਜੀਲੈਂਸ ਦਾ ਸ਼ਿਕੰਜਾ ਆਉਂਦਾ ਹੈ ਤਾਂ ਪਾਰਟੀ ਟਿਕਟ ਦੇ ਦਿੰਦੀ ਹੈ। ਪਹਿਲਾਂ ਜਦੋਂ ਈਡੀ ਦਾ ਸ਼ਿਕੰਜਾ ਸੀ, CWC ਦੇ ਦਿੱਤੀ ਚੰਨੀ ਸਾਹਿਬ ਨੂੰ। ਵੀ ਪਾਰਟੀ ਨੇ ਚੰਨੀ ਸਾਹਿਬ 'ਚ ਕੀ ਵੇਖਿਆ? ਤੁਹਾਨੂੰ ਕੀ ਲੱਗਦਾ ਪਾਰਟੀ ਨੇ ਤੁਹਾਡੇ 'ਚ ਕੀ ਵੇਖ ਕੇ ਟਿਕਟ ਦਿੱਤੀ ਹੈ?
ਵਿਜੀਲੈਂਸ ਨੇ ਮੇਰੇ ਖਿਲਾਫ ਕਿਆ ਕਰ ਲਿਆ ਜੀ? 2.5 ਸਾਲ ਹੋ ਗਏ ਮੈਨੂੰ ਵੱਖ-ਵੱਖ ਏਜੰਸੀਆਂ ਪੂਰਾ ਨੱਪ ਰਹੀਆਂ, ਪੂਰਾ ਤੰਗ ਕਰ ਰਹੀਆਂ, ਨੋਟਿਸ ਆ ਰਹੇ, ਮੈਂ ਜਦ ਮੈਨੂੰ ਬੁਲਾਇਆ, ਮੈਨੂੰ ਹੈਰਾਨ ਕਰਿਆ। 2.5 ਸਾਲ ਦੇ ਵਿੱਚ ਕਿਆ ਕੱਢ ਲਿਆ ਜੀ ਮੇਰੇ ਖਿਲਾਫ? ਕੋਈ ਮੇਰੇ ਖਿਲਾਫ ਐਲੀਗੇਸ਼ਨ ਹੈ? ਮੈਂ ਜਿਸ ਤਰ੍ਹਾਂ ਦਾ ਸਾਫ ਸੁਥਰਾ ਸੀਗਾ ਉਸ ਤਰ੍ਹਾਂ ਹੀ ਸਾਫ ਸੁਥਰਾ ਨਿਕਲਿਆ ਹੈ ਨਾ। ਲੇਕਿਨ ਇਹ ਗੱਲਾਂ ਜਿਹੜੀਆਂ ਆਹੀ ਕਰਦੇ ਹੈ, ਜੇ ਕੁਛ ਮੇਰੇ ਖਿਲਾਫ ਤਾਂ Interview ਵੀ ਕੀਤੀ ਸੀ ਮੁੱਖ ਮੰਤਰੀ ਨੇ ਇੱਕ ਬੰਦੇ ਨੂੰ ਬਿਠਾ ਕੇ ਕਿ ਜੀ ਤੋਂ 2 ਕਰੋੜ ਰੁਪਈਆ ਲੈ ਲਓ, ਕਿੱਥੇ ਅੱਜ ਉਹ ਬੰਦਾ? ਕਹਿੰਦੇ ਸੀ ਅਸੀਂ ਇਹਨੂੰ DSP ਦੀ ਨੌਕਰੀ ਦੇਣੀ, ਦੇਤੀ। ਇਹ ਗੱਲਾਂ ਸਾਰੀਆਂ ਬੇਸਲੈਸ ਹੈ ਔਰ ਮੈਂ ਆਪਣੇ ਆਪ 'ਚ ਮੈਨੂੰ ਕਹਿਣ ਦੀ ਲੋੜ ਨਹੀਂ ਹੈ ਕਿ ਮੈਂ ਸਾਫ ਸੁਥਰਾ। ਮੈਨੂੰ ਵਿਜੀਲੈਂਸ ਔਰ ਜਿਹੜੀਆਂ ਦੂਸਰੀਆਂ ਏਜੰਸੀਆਂ ਉਹਨਾਂ ਨੇ ਸਾਫ ਸੁਥਰਾ ਦਿਖਾਇਆ ਕਿ ਮੇਰੇ ਖਿਲਾਫ ਕੁਛ ਮਿਲਿਆ ਹੀ ਨਹੀਂ, ਨਹੀਂ ਤਾਂ ਇਹ ਚੌਥੇ ਦਿਨ ਨੱਪ ਦਿੰਦੇ ਮੈਨੂੰ, ਜਿਸ ਤਰ੍ਹਾਂ ਮੇਰੇ ਮਗਰ ਪਏ ਵੇ। ਮੇਰੇ ਨਾਲ ਤਾਂ ਇਹ ਨੈਸ਼ਨਲ ਸਟਾਈਲ ਕਬੱਡੀ ਖੇਡਦੇ ਆ, ਪੰਜਾਬ ਸਟਾਈਲ ਕਬੱਡੀ ਹੁੰਦੀ ਇਕੱਲੇ ਨੂੰ ਇਕੱਲਾ, ਇਹ ਸਾਰੇ ਜਾਣੇ ਇਕੱਠੇ ਹੋ ਕੇ ਮੇਰੇ ਨੂੰ ਪੈਂਦੇ ਆ, ਲੇਕਿਨ ਪਰਮਾਤਮਾ ਨੇ ਮੈਨੂੰ ਰੱਖਿਆ ਹੋਇਆ ਅਤੇ ਅੱਜ ਤੁਸੀਂ ਦੇਖੋ, ਪਾਰਟੀ ਨੇ ਮੈਨੂੰ ਇੱਥੇ ਖੜ੍ਹਾ ਕੀਤਾ, ਲੋਕ ਪਿਆਰ ਦੇ ਰਹੇ।
ਅੱਛਾ, ਵਿਰੋਧੀਆਂ ਵੱਲੋਂ ਇਹ ਵੀ ਗੱਲ ਕਹੀ ਜਾਂਦੀ, ਕਹਿੰਦੇ ਵੀ ਚੰਨੀ ਸਾਹਿਬ ਬਾਹਰਲੇ ਨੇ ਤਾਂ ਜਲੰਧਰ ਦੇ ਵਿੱਚ ਟਿਕਟ ਦੇ ਦਿੱਤੀ ਹੈ, ਜਿਹਦਾ ਚੰਨੀ ਸਾਹਿਬ ਨੂੰ ਨੁਕਸਾਨ ਹੋਏਗਾ। ਲੱਗਦਾ ਤੁਹਾਨੂੰ ਕਿ ਕੋਈ ਨੁਕਸਾਨ ਹੋਣ ਵਾਲਾ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ?
ਮੈਂ ਜਦੋਂ MC ਖੜ੍ਹਾ ਸੀ, ਅਸੀਂ ਪਿੰਡ 'ਚੋਂ ਉੱਠ ਕੇ ਖਰੜ ਆਏ ਸੀ, ਤਿੰਨ ਵਾਰ MC ਬਣਿਆ। ਫਿਰ ਜਦੋਂ ਮੈਂ MLA ਖੜ੍ਹਾ ਹੋਇਆ, ਮੈਂ ਖਰੜ ਤੋਂ ਚਮਕੌਰ ਸਾਹਿਬ ਗਿਆ ਸੀ ਦੂਸਰੀ ਜਗ੍ਹਾ, ਉੱਥੇ ਜਾ ਕੇ ਮੈਂ ਤਿੰਨ ਵਾਰ MLA ਬਣਿਆ। ਪਹਿਲਾਂ ਮੈਂ ਖਰੜ ਰਿਹਾ, ਫਿਰ ਮੋਰਿੰਡੇ ਰਿਹਾ, ਉਹਨਾਂ ਦੇ ਵਿੱਚ ਰਿਹਾ ਲੋਕਾਂ ਦੇ, ਮੈਨੂੰ ਤਿੰਨ ਵਾਰ ਲੋਕਾਂ ਨੇ ਜਿਤਾਇਆ। ਅੱਜ ਮੈਂ ਇੱਥੇ ਆਇਆ ਅਤੇ ਅੱਜ ਇਹ ਉੱਥੇ ਵੀ ਮੈਨੂੰ ਬਾਹਰ ਦਾ ਕਹਿੰਦੇ ਸੀ, ਪਹਿਲਾਂ ਖਰੜ ਕਹਿੰਦੇ ਸੀ, ਫਿਰ ਚਮਕੌਰ ਸਾਹਿਬ ਕਹਿੰਦੇ ਸੀ, ਅੱਜ ਮੈਨੂੰ ਲੋਕ ਔਰ ਪਾਰਟੀ ਇੱਥੇ ਲੈ ਕੇ ਆਈ ਹੈ। ਇਹ ਇੱਕ ਟੈਂਪਰੇਰੀ ਗੱਲ ਹੈ, ਕਹਿੰਦੇ ਜੀ ਮੈਂ ਬਾਹਰ ਦਾ, ਲੇਕਿਨ ਮੈਂ ਉਰੇ ਰਹਿਣ ਆਇਆ, ਮੈਂ ਬਸਣ ਆਇਆ। ਮੇਰੇ ਜਠੇਰੇ ਇੱਥੇ ਹੈ, ਮੇਰਾ ਪੁਆਰ ਗੋਤ ਇੱਥੇ ਹੈ, ਮੇਰੇ ਦਾਦੇ ਪੜਦਾਦੇ ਇੱਥੋਂ ਉੱਠ ਕੇ ਗਏ ਵੇ ਹੈ। ਮੈਂ ਆਪਣੇ ਜਠੇਰਿਆਂ ਕੋਲ ਆਇਆ, ਮੈਂ ਆਪਣੇ ਜਠੇਰਿਆਂ ਨੂੰ ਕਹਿੰਦਾ ਮੈਨੂੰ ਸਵੀਕਾਰ ਕਰੋ, ਮੈਂ ਤੁਹਾਡੇ ਕੋਲ ਆਇਆ ਅਤੇ ਮੈਂ ਇੱਥੇ ਲੋਕਾਂ ਦੀ ਸੇਵਾ ਕਰਨ ਵਾਸਤੇ ਆਇਆ, ਮੈਂ ਜਾਣ ਵਾਸਤੇ ਨਹੀਂ ਆਇਆ, ਮੈਂ ਇੱਥੇ ਰਹਿਣਾ ਹੈ।
ਚੌਧਰੀ ਸਾਹਿਬ ਨੇ ਇੱਕ ਗੱਲ ਹੋਰ ਕਹੀ ਹੈ, ਕਹਿੰਦੇ ਮੇਰੇ ਤੇ ਐਕਸ਼ਨ ਤਾਂ ਕੀਤਾ ਗਿਆ ਕਿ ਮੈਂ ਦਲਿਤ ਹਾਂ, ਬਾਕੀਆਂ ਨੂੰ ਸੀਟਾਂ ਤੇ ਮੇਰੇ ਤੇ ਐਕਸ਼ਨ ਕਿਉਂ?
ਉਹ ਜੀ ਐਵੇਂ ਬਿਨਾਂ ਮਤਲਬ ਤੇ ਇਹ ਗੱਲਾਂ ਹੈ। ਤਾਂ ਐਸੀ ਕਿ ਇੱਥੇ ਦਲਿਤ ਹੈ ਕੌਣ ਨਹੀਂ, ਜਿੰਨੇ ਕੈਂਡੀਡੇਟ ਖੜ੍ਹੇ ਸਾਰੇ ਦਲਿਤ ਹੈ।
ਤਾਂ ਹੁਣ ਕਿਵੇਂ ਦੇਖਦੇ ਹੋ, ਲੋਕਾਂ ਦੇ ਵਿੱਚ ਕਿਹੜੇ ਮੁੱਦੇ ਲੈ ਕੇ ਜਾਓਗੇ, ਕੀ ਸਟ੍ਰੈਟਜੀ ਆ ਅੱਗੇ, ਕਿਵੇਂ ਤੁਸੀਂ ਲੋਕਾਂ ਦਾ, ਵੈਸੇ ਤਾਂ ਮਨ ਜਿੱਤਿਆ ਹੀ ਹੋਇਆ, ਲੋਕਾਂ ਦੀ ਆਵਾਜ਼ ਕਿਵੇਂ ਬਣੋਗੇ, ਹੋਰ ਉਹਨਾਂ ਲਈ ਕੀ ਚੰਗਾ ਕਰੋਗੇ ਤੁਸੀਂ?
ਦੇਖੋ, ਮੈਂ ਖਰੜ ਦੇ ਵਿੱਚ ਮਿਊਨਿਸਪਲ ਕਮੇਟੀ ਦਾ ਪ੍ਰਧਾਨ ਬਣਿਆ ਸੀ। ਖਰੜ ਮੈਂ ਪਾਰਕ ਬਣਾਏ, ਸਟੇਡੀਅਮ ਬਣਾਇਆ, ਗੇਟ ਬਣਵਾਏ, ਸੀਵਰੇਜ ਪਵਾਈ, ਵਾਟਰ ਸਪਲਾਈ ਪਵਾਈ ਅਤੇ ਅੱਜ ਖਰੜ ਬਹੁਤ ਬਦਲ ਗਿਆ, ਪੁਰਾਣਾ ਪਛਾਣਿਆ ਨਹੀਂ ਜਾਂਦਾ। ਮੈਂ ਤਿੰਨ ਵਾਰ MLA ਰਿਹਾ ਚਮਕੌਰ ਸਾਹਿਬ। ਚਮਕੌਰ ਸਾਹਿਬ 'ਚ ਮੈਂ ਸਿੱਖ ਕੌਮ ਦੇ ਲਈ ਇੱਕ ਯਾਦਗਾਰ ਬਣਾਈ ਹੈ, ਦਾਸਤਾਨ ਸ਼ਹੀਦਾਂ, ਜਿਹਦੇ ਵਿੱਚ ਪੂਰੀ ਸਿੱਖ ਇਤਿਹਾਸ ਨੂੰ ਫਿਲਮਾਇਆ ਜਾਂਦਾ, ਇੱਕ ਅਜੂਬਾ ਬਣਿਆ। ਚਮਕੌਰ ਸਾਹਿਬ ਦੀ ਦਿੱਖ ਬਦਲੀ ਹੈ, ਉੱਥੇ ਦੁਕਾਨਾਂ 'ਤੇ ਵੀ ਮਾਰਬਲ ਲੱਗ ਗਿਆ, ਵੱਡੇ ਗੇਟ ਬਣਾਏ ਚਮਕੌਰ ਸਾਹਿਬ ਦੇ, ਸਾਰੀਆਂ ਸੜਕਾਂ ਚੌੜੀਆਂ ਕਰਕੇ ਪੱਕੀਆਂ ਕੀਤੀਆਂ, ਯੂਨੀਵਰਸਿਟੀ ਬਣੀ ਹੈ ਇੱਕ ਉੱਥੇ, ਦੋ ITI college ਬਣੇ ਹੈ, ਬਹੁਤ ਵੱਡੇ ਪੱਧਰ 'ਤੇ ਉੱਥੇ ਡਿਵੈਲਪਮੈਂਟ ਹੋਈ ਹੈ, ਅੰਡਰ ਬ੍ਰਿਜ ਬਣਿਆ। ਸੋ ਮੈਂ ਡਿਵੈਲਪਮੈਂਟ ਦਾ ਮੁੱਦਾ ਲੈ ਕੇ, ਡਿਵੈਲਪਮੈਂਟ ਦਾ ਮਾਡਲ ਲੈ ਕੇ ਅੱਗੇ ਆਇਆ। ਖਰੜ ਦੇ ਵਿੱਚ ਇੱਕ ਮੈਂ ਮਾਡਲ ਸਕੂਲ ਬਣਾਇਆ ਸੀ, ਸਰਕਾਰੀ ਸੀਨੀਅਰ ਸੈਕੰਡਰੀ ਮਾਡਲ ਸਕੂਲ, ਉਹਦੇ ਵਿੱਚ ਅੱਜ 4700 ਬੱਚਾ ਪੜ੍ਹਦਾ। ਜਲੰਧਰ ਦੇ ਸਾਰੇ ਸਕੂਲਾਂ 'ਚ 4700 ਨਹੀਂ ਹੋਣਾ। ਇਹ ਮੇਰਾ ਮਾਡਲ ਹੈ, ਮੇਰੇ ਪਾਸ ਇੱਕ ਸੋਚ ਹੈ, ਮੇਰੀ ਆਪਣੀ ਪੜ੍ਹਾਈ ਹੈ, ਮੈਂ PhD ਕੀਤੀ ਹੈ ਅਤੇ ਇਹ ਗੱਲਾਂ ਸਿੱਖੀਆਂ, ਸਮਝੀਆਂ ਅਤੇ ਇਹਨਾਂ ਗੱਲਾਂ 'ਤੇ ਹੀ ਮੈਂ PhD ਕੀਤੀ ਹੈ। ਕਿਸ ਤਰੀਕੇ ਦੇ ਨਾਲ ਪਾਰਟੀ ਦੇ ਵਿੱਚ ਰਹਿ ਕੇ ਵਿਕਾਸ ਕਰਾਉਣਾ, ਕਿਸ ਤਰ੍ਹਾਂ ਪਾਰਟੀਆਂ ਅਤੇ ਸ਼ਹਿਰ ਅੱਗੇ ਵਧਦੇ ਹੈ, ਸ਼ਹਿਰਾਂ ਦੀ ਡਿਵੈਲਪਮੈਂਟ ਬਾਰੇ ਮੈਨੂੰ, ਕਿਉਂਕਿ ਮੈਂ ਮਿਊਨਿਸਪਲ ਕਮੇਟੀ ਦਾ MCR ਪ੍ਰਧਾਨ ਰਿਹਾ, ਪੂਰੀ ਨੌਲੇਜ ਹੈ। ਇਸ ਕਰਕੇ ਜਲੰਧਰ ਵਿੱਚ ਮੈਂ ਇੱਕ ਅੱਛੇ ਤਰੀਕੇ ਦੇ ਨਾਲ, ਅੱਛੀ ਸੋਚ ਦੇ ਨਾਲ, ਆਪਣੀ ਪੜ੍ਹਾਈ ਲਿਖਾਈ ਨੂੰ ਸਾਹਮਣੇ ਰੱਖ ਕੇ, ਆਪਣੀ ਸੋਚ ਨੂੰ ਸਾਹਮਣੇ ਰੱਖ ਕੇ, ਜੋ ਮੈਂ ਸਿੱਖਿਆ, ਜਿਸ ਤਰੀਕੇ ਨਾਲ ਮੈਂ ਵੱਖ ਵੱਖ ਅਹੁਦਿਆਂ 'ਤੇ ਰਹਿ ਕੇ ਐਕਸਪੀਰੀਅੰਸ ਲਿਆ, ਉਸ ਨੂੰ ਅੱਗੇ ਲੈ ਕੇ ਮੈਂ ਡਿਵੈਲਪਮੈਂਟ ਕਰਾਉਣ ਆਇਆ। ਅਤੇ ਇੱਥੇ ਜਿਹੜੇ ਨਸ਼ੇ ਦੇ ਬਹੁਤ ਬੜਾ ਵਪਾਰ ਸਾਡੇ ਲੀਡਰ ਕਰ ਰਹੇ ਹੈ ਜਲੰਧਰ ਦੇ ਵਿੱਚ, ਜਿਹੜੇ ਅੱਜ ਇਲੈਕਸ਼ਨ ਲੜ ਰਹੇ ਆ, ਦੂਸਰੇ ਉਹਨਾਂ ਦੇ ਨਾਲ ਪਾਰਟੀਆਂ ਬਦਲੀਆਂ, ਉਹੀ ਇੱਥੇ ਸੱਟਾ ਚਲਾਉਂਦੇ ਆ, ਉਹੀ ਇੱਥੇ ਲਾਟਰੀਆਂ ਚਲਾਉਂਦੇ ਆ, ਉਹਨਾਂ ਦੀ ਰਹਿਨਮਾਈ 'ਚ ਨਸ਼ਾ ਵਿਕਦਾ। ਇਹ ਚੀਜ਼ਾਂ ਮੈਂ ਇੱਥੋਂ ਜਿਹੜੀਆਂ ਕੁਰੀਤੀਆਂ ਸਮਾਜ ਦੇ ਵਿੱਚ ਇੱਥੇ ਲੈ ਕੇ ਆਏ ਹੈ, ਉਹਨਾਂ ਨੂੰ ਮੈਂ ਖਤਮ ਕਰਨਾ ਅਤੇ ਮੈਂ ਸਮਾਜ ਨੂੰ ਇੱਥੇ ਇੱਕ ਏਕਤਾ ਕਰਨੀ ਹੈ, ਇਕੱਠੇ ਹੋ ਕੇ ਸਮਾਜ ਅੱਗੇ ਵਧੇ ਅਤੇ ਜਲੰਧਰ ਤਰੱਕੀ ਕਰੇ, ਇਹੀ ਮੇਰੀ ਕਾਮਨਾ ਹੈ। ਇਸੇ ਨੂੰ ਲੈ ਕੇ ਮੈਂ ਅੱਗੇ ਵਧਾਂਗਾ, ਇਸੇ ਨੂੰ ਲੈ ਕੇ ਮੈਂ ਵੋਟਾਂ ਲੋਕਾਂ ਤੋਂ ਮੰਗਦਾ। ਮੇਰੀ ਇੱਕ ਸੋਚ ਹੈ, ਮੇਰੇ 'ਚ ਇੱਕ ਐਕਸਪੀਰੀਅੰਸ ਹੈ ਮੇਰੇ ਕੋਲ। ਮੈਂ ਮੁੱਖ ਮੰਤਰੀ ਰਹਿ ਕੇ ਪੰਜਾਬ ਦੇ ਵਿੱਚ ਸਾਰੇ ਬਿਜਲੀ ਦੇ ਬਕਾਏ ਮਾਫ ਕੀਤੇ, ਪਾਣੀ ਦੇ ਮਾਫ ਕੀਤੇ, 10 ਰੁਪਏ ਪੈਟਰੋਲ ਸਸਤਾ ਕੀਤਾ, 5 ਰੁਪਏ ਡੀਜ਼ਲ ਸਸਤਾ ਕੀਤਾ। ਮੈਂ ਲੋਕਾਂ ਦੇ ਬਹੁਤ ਸਾਰੇ ਜਿਹੜੇ ਛੋਟੇ ਗਰੀਬ ਹੈ, ਉਹਨਾਂ ਦੇ ਕਰਜ਼ੇ ਮਾਫ ਕੀਤੇ। ਮੈਂ ਪੰਜਾਬ ਦੇ ਲੋਕਾਂ ਦੇ ਵਿੱਚ ਜਿਹੜੀ ਲਾਲ ਲਾਈਨ ਹੈ, ਉਸ ਦੇ ਅੰਦਰ ਉਹਨਾਂ ਦੀਆਂ ਰਜਿਸਟਰੀਆਂ ਕਰਾਈਆਂ, ਲੋਕਾਂ ਨੂੰ 5-5 ਮਰਲੇ ਦੇ ਪਲੋਟ ਦਿੱਤੇ। ਜਲੰਧਰ ਦੇ ਵਿੱਚ 100 ਕਰੋੜ ਰੁਪਈਆ ਪਾਸ ਕਰਕੇ ਅੰਬੇਦਕਰ ਸਾਹਿਬ ਦਾ ਮਿਊਜ਼ੀਅਮ ਬਣਾਉਣਾ ਸ਼ੁਰੂ ਕੀਤਾ। ਡੇਰੇ ਬੱਲਾਂ ਨੂੰ 25 ਕਰੋੜ ਰੁਪਏ ਦਿੱਤੇ, 100 ਕਰੋੜ ਰੁਪਈਏ ਪਾਸ ਕਰਕੇ। ਇੱਥੇ ਦੇ ਮੰਦਰ ਨੂੰ, ਜਿਹੜਾ ਕਿ ਪਰਸ਼ੂਰਾਮ ਜੀ ਦਾ ਮੰਦਰ ਹੈ ਫਗਵਾੜੇ, ਉਹਨੂੰ 10 ਕਰੋੜ ਰੁਪਏ ਨਗਦ ਦੇ ਕੇ ਗਿਆ ਅਤੇ ਅੱਜ ਉਹਦੀ ਉਸਾਰੀ ਹੋ ਰਹੀ ਹੈ। ਚੱਕ ਹਕੀਮਾ ਗੁਰੂ ਸਾਹਿਬ ਦੇ ਗੁਰਦੁਆਰੇ 'ਚ 51 ਲੱਖ ਰੁਪਈਆ ਦਿੱਤਾ, ਧਾਮ ਦੇ ਵਿੱਚ 51 ਲੱਖ ਰੁਪਏ ਦਿੱਤਾ। ਇੱਥੇ ਵਿਸ਼ਵਕਰਮਾ ਮੰਦਰ ਹੈ ਫਗਵਾੜੇ ਦੇ ਵਿੱਚ, ਉਹਨੂੰ 2 ਕਰੋੜ ਰੁਪਏ ਦਿੱਤੇ। ਇਹ ਜਲੰਧਰ ਵਾਸਤੇ ਮੈਂ ਬਹੁਤ ਕੰਮ 3 ਮਹੀਨਿਆਂ 'ਚ ਕੀਤੇ ਹੈ। ਆਦਮਪੁਰ ਦੇ ਵਿੱਚ ਗੌਰਮੈਂਟ ਕਾਲਜ ਦਿੱਤਾ, ਆਦਮਪੁਰ ਦੀ ਨਹਿਰ ਦੇ ਨਾਲ ਨਾਲ 68 ਕਰੋੜ ਰੁਪਏ ਦੀ ਸੜਕ ਬਣਵਾਈ ਹੈ ਅਤੇ ਹਰ ਹਲਕੇ ਨੂੰ 15 ਕਰੋੜ ਰੁਪਈਏ ਮੈਂ 3 ਮਹੀਨੇ 'ਚ ਦਿੱਤੇ ਸੀ ਜਲੰਧਰ ਦਿਆਂ ਨੂੰ। ਸੋ ਬਹੁਤ ਵੱਡੇ ਕੰਮ ਜਲੰਧਰ ਦੇ ਵਿੱਚ ਮੈਂ 3 ਮਹੀਨਿਆਂ 'ਚ ਕੀਤੇ ਹੈ। ਜਿਹੜੇ ਦੂਸਰੇ ਕੈਂਡੀਡੇਟ ਆ, ਉਹ ਤਾਂ ਉਹਨਾਂ ਪਾਸ ਤਾਂ ਗਿਣਾਉਣ ਨੂੰ ਕੁਛ ਨਹੀਂ ਹੈ। ਉਹਨਾਂ ਨੇ ਤਾਂ ਇੱਥੇ ਚਾਹੇ ਉਹ ਰਿੰਕੂ ਹੈ, ਚਾਹੇ ਉਹ ਟੀਨੂ ਹੈ, ਚਾਹੇ ਉਹ ਅੰਗੁਰਾਲ ਹੈ, ਇਹਨਾਂ ਨੇ ਨਫ਼ਰਤ ਦਿੱਤੀ ਲੋਕਾਂ ਨੂੰ, ਇਹਨਾਂ ਨੇ ਦੜੇ ਸੱਟੇ ਦਾ ਕਾਰੋਬਾਰ ਦਿੱਤਾ ਲੋਕਾਂ ਨੂੰ, ਇਹਨਾਂ ਨੇ ਲੋਕਾਂ ਨੂੰ ਲਾਟਰੀ ਸਿਸਟਮ ਵਿੱਚ ਲਾਇਆ। ਇੱਥੇ ਨਸ਼ੇ ਦੀ ਭਰਮਾਰ ਹੋਈ ਵੀ ਹੈ, ਲਾਅ ਐਂਡ ਆਰਡਰ ਦੀ ਸਥਿਤੀ ਕੋਈ ਨਹੀਂ ਹੈ, ਇੱਥੇ ਚੈਨ ਸਨੈਚਿੰਗ ਹੋ ਰਹੀ ਹੈ, ਇੱਥੇ ਚੋਰੀਆਂ ਹੋ ਰਹੀਆਂ। ਇਹ ਸਾਰੀਆਂ ਚੀਜ਼ਾਂ ਠੀਕ ਕਰਨੀਆਂ ਔਰ ਆਪਣੇ ਐਕਸਪੀਰੀਅੰਸ ਤੋਂ ਅੱਗੇ ਵਧਣਾ, ਇਹੀ ਮੇਰੀ ਲੋਕਾਂ ਨੂੰ ਅਪੀਲ ਹੈ ਕਿ ਇੱਕ ਮੌਕਾ ਦਿਓ ਤਾਂ ਕਿ ਮੈਂ ਆਉਣ ਵਾਲੇ ਸਮੇਂ 'ਚ ਅੱਗੇ ਵਧ ਸਕਾਂ ਔਰ ਇਸ ਸ਼ਹਿਰ ਦੀ ਜਿਹੜੀ ਹੈ ਉਹ ਨੁਹਾਰ ਬਦਲ ਕੇ ਸੇਵਾ ਕਰ ਸਕਾਂ।
ਤਾਂ ਬਿਲਕੁਲ Charanjit Singh Channi ਸਾਡੇ ਨਾਲ ਮੌਜੂਦ ਸੀ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ। ਤਾਂ ਬਿਲਕੁਲ ਇਹਨਾਂ ਦਾ ਕਹਿਣਾ ਹੈ ਕਿ ਜਲੰਧਰ ਦੇ ਲੋਕ ਇਹਨਾਂ ਨੂੰ ਇੱਕ ਮੌਕਾ ਦੇਣ, ਲੋਕਾਂ ਦੇ ਵਿੱਚ ਰਹਿਣ ਆਏ ਨੇ ਤੇ ਲੋਕਾਂ ਲਈ ਚੰਗੇ ਕੰਮ ਜਿਹੜੇ ਨੇ ਉਹ ਲਗਾਤਾਰ ਕਰਨਗੇ। ਫਿਲਹਾਲ ਇਹ ਟਾਈਮ ਦੱਸੇਗਾ, ਵਕਤ ਦੱਸੇਗਾ ਕਿ ਜਲੰਧਰ ਦੇ ਲੋਕ ਕਿਸ ਨੂੰ ਐਮਪੀ ਦੇ ਵਜੋਂ ਨਿਵਾਜ਼ਦੇ ਨੇ। ਫਿਲਹਾਲ ਕੈਮਰਾ ਪਰਸਨ ਸਾਹਿਲ ਨਾਲ ਮਨਪ੍ਰੀਤ ਕੌਰ, ਡੇਲੀ ਪੋਸਟ, ਜਲੰਧਰ।